ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ।
ਸਾਡਾ ਚੈਨਲ ਦੇਖ ਰਹੇ ਨਿਊ ਪੰਜਾਬ ਨਿਊਜ਼ ਨੂੰ ਵੇਖ ਰਹੇ ਸਾਰੇ ਪਿਆਰੇ ਪਿਆਰੇ ਸਤਿਕਾਰਯੋਗ ਸਰੋਤੇ, ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਤੁਹਾਨੂੰ ਹਰ ਤਰ੍ਹਾਂ ਦੀ ਖਬਰ ਦਿਖਾਉਂਦੇ ਰਹਿੰਦੇ ਹਾਂ ਤੇ ਅੱਜ ਸਿੱਖ ਇਤਿਹਾਸ ਦੇ ਵਿੱਚ ਨਾਮ ਰੱਖਣ ਵਾਲੇ ਗੁਰਦੁਆਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਸਥਾਪਿਤ ਕੀਤੇ ਗਏ ਪ੍ਰਚਾਰਕ ਤੇ ਕਵੀਸ਼ਰ ਸਵਰਗੀ ਗਿਆਨੀ ਗੁਰਨਾਮ ਸਿੰਘ ਜੀ ਮਨਿਹਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਉਹ ਆਪਣੀ ਸੰਸਾਰਕ ਯਾਤਰਾ ਨੂੰ ਪੂਰੀ ਕਰਦੇ ਹੋਏ ਮਿਤੀ ਅੱਜ ਅਠਾਰਾਂ ਅਗਸਤ ਵੀਹ ਸੌ ਪੱਚੀ ਨੂੰ ਉਹਨਾਂ ਦੇ ਅੰਤਮ ਅਰਦਾਸ ਸਮਾਗਮ ਕਥਾ ਵਿਚਾਰਾਂ ਹੋਈਆਂ ਗੁਰਦੁਆਰਾ ਸਾਹਿਬ ਦੇ ਅੰਦਰ, ਜਿੱਥੇ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰ ਭਾਈ ਖੁਸ਼ਵਿੰਦਰ ਸਿੰਘ ਜੀ ਭਾਟੀਆ ਪੱਟੀ, ਐਸਜੀਪੀਸੀ ਮੈਂਬਰ, ਦਮਦਮੀ ਟਕਸਾਲ ਦੇ ਭੇਜੇ ਹੋਏ ਨੁਮਾਇੰਦੇ ਔਰ ਜਿੰਨੀਆਂ ਵੀ ਕਵੀਸ਼ਰੀ ਸਭਾਵਾਂ, ਢਾਡੀ ਸਭਾਵਾਂ, ਉਹਨਾਂ ਦੇ ਨੁਮਾਇੰਦਿਆਂ ਵੱਲੋਂ ਦਸਤਾਰ ਭੇਟਾ ਕੀਤੀਆਂ ਗਈਆਂ। ਸੋ ਇਸ ਅੰਤਮ ਅਰਦਾਸ ਦੇ ਵਿੱਚ ਸੱਜਣ ਮਿੱਤਰ, ਰਿਸ਼ਤੇਦਾਰ, ਨਗਰ ਨਿਵਾਸੀ, ਪੂਰਾ ਇਲਾਕਾ ਨਿਵਾਸੀ ਤੇ ਹੋਰ ਦੇਸ਼ ਵਿਦੇਸ਼ ਤੋਂ ਸੰਗਤਾਂ ਅੰਤਮ ਅਰਦਾਸ ਦੇ ਵਿੱਚ ਇੱਕ ਵਜੇ ਦੁਪਹਿਰ ਦੇ ਅਰਦਾਸ ਕੀਤੀ ਗਈ। ਸੋ ਇਸ ਦੇ ਵਿੱਚ ਸਿਰਮੌਰ ਮਹਾਨ ਹਸਤੀਆਂ ਨੇ ਸ਼ਰਧਾ ਦੇ ਫੁੱਲ ਭੇਂਟ ਕੀਤੇ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਸਵਰਗੀ ਕਵੀਸ਼ਰ ਗਿਆਨੀ ਗੁਰਨਾਮ ਸਿੰਘ ਜੀ ਮਨਿਹਾਲਾ ਦੇ ਭੋਗ ਦੀਆਂ ਕੁਝ ਤਸਵੀਰਾਂ।
ਵਾਹਿਗੁਰੂ ਜੀ ਕੀ ਫਤਿਹ। ਦਾਸ ਕਵੀਸ਼ਰ ਭਾਈ ਕਰਮ ਸਿੰਘ ਰੱਤਾ ਗੁੱਦਾ ਔਰ ਸਾਥੀ ਭਾਈ ਗੁਰਮੀਤ ਸਿੰਘ, ਲਖਵਿੰਦਰ ਸਿੰਘ ਪੱਖੋਪੁਰ, ਔਰ ਮੇਰੀ ਸਿੱਖ ਕੌਮ ਦੇ ਮਹਾਨ ਵਿਦਵਾਨ ਭਾਈ ਭਗਵੰਤ ਸਿੰਘ ਸੱਚਖੰਡ ਵਾਸੀ ਸਰਦਾਰ ਸਰੂਪ ਸਿੰਘ ਜੀ, ਉਹਨਾਂ ਦੇ ਬੇਟੇ ਮੇਰੇ ਲਾਗੇ ਬੈਠੇ ਨੇ। ਇੱਧਰ ਬਹੁਤ ਹੀ ਸਤਿਕਾਰਯੋਗ ਹਸਤੀਆਂ ਦੱਤੀ ਸਾਹਿਬ ਬੈਠੇ ਨੇ। ਅਸੀਂ ਸਾਰੇ ਹੀ ਸਰਦਾਰ ਗੁਰਨਾਮ ਸਿੰਘ ਜੀ ਪੰਥ ਦੇ ਮਹਾਨ ਕੌਮ ਦੇ ਵਿਦਵਾਨ ਔਰ ਮਹਾਨ ਕਵੀਸ਼ਰ, ਜਿਹੜੇ ਕਿ ਅੱਜ ਤੋਂ ਦਸ ਰੋਜ਼ ਪਹਿਲਾਂ ਸਾਨੂੰ ਉਹ ਸਦੀਵੀ ਕਾਲ ਵਾਸਤੇ ਵਿਛੋੜਾ ਦੇ ਗਏ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਮੈਂ ਆਪਣੇ ਜਥੇ ਦੇ ਸਮੇਤ ਇੱਥੇ ਪਹੁੰਚਾ ਹਾਂ। ਔਰ ਹੋਰ ਵੀ ਰਾਜਨੀਤਿਕ ਸ਼ਖਸੀਅਤਾਂ, ਸਤਿਕਾਰਯੋਗ ਮਹਾਂਪੁਰਸ਼ ਬਾਬਾ ਚਰਨ ਸਿੰਘ ਜੀ ਸੁਰ ਸਿੰਘ ਵਾਲੇ ਔਰ ਸਤਿਕਾਰਯੋਗ ਬਾਬਾ ਮਨਿਆਲਾ ਗੁਰਨਾਮ ਸਿੰਘ ਜੀ ਮਨਿਆਲੇ ਵਾਲੇ, ਹੋਰ ਵੀ ਜਿਹੜੀਆਂ ਰਾਜਨੀਤਿਕ ਸ਼ਖਸੀਅਤਾਂ ਸਰਦਾਰ ਵਿਰਸਾ ਸਿੰਘ ਵਲਟੋਹਾ, ਸੁਖਵਿੰਦਰ ਸਿੰਘ ਜੀ ਭਾਟੀਆ ਸਾਹਿਬ, ਸਾਰੀਆਂ ਸ਼ਖਸੀਅਤਾਂ ਸਾਰੀਆਂ ਇੱਥੇ ਪਹੁੰਚੀਆਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟਾ ਕਰਨ ਵਾਸਤੇ। ਇਹ ਜਿੱਥੇ ਕਿ ਉਹ ਉਹਨਾਂ ਦੇ ਪਰਿਵਾਰ ਨੂੰ ਘਾਟਾ ਪਿਆ, ਉੱਥੇ ਸਾਡੇ ਕਵੀਸ਼ਰੀ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਉਹਨਾਂ ਦੇ ਜਾਣ ਦੇ ਨਾਲ। ਅਰਦ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ, ਚੜ੍ਹਦੀਆਂ ਕਲਾ ਦੇ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਗਿਆਨੀ ਗੁਰਨਾਮ ਸਿੰਘ ਜੀ ਮਨਿਹਾਲਾ ਬਹੁਤ ਮਿੱਠ ਬੋਲੜੇ ਸੱਜਣ ਸਨ, ਬਹੁਤ ਵਧੀਆ ਸੁਭਾਅ ਦੇ ਮਾਲਕ ਸਨ। ਐਨ ਜਦੋਂ ਮਿਲਦੀ ਮਿਲੀਦਾ ਸੀਗਾ, ਜੱਫੀ ਪਾ ਕੇ ਮਿਲਣਾ, ਠੰਡ ਪੈ ਜਾਣੀ। ਤੇ ਉਹਨਾਂ ਵਰਗਾ ਸੁਭਾਅ ਜਿਹੜਾ ਵਾ ਉਹ ਉਹਨਾਂ ਨੂੰ ਹੀ ਮੁਬਾਰਕ ਸੀ। ਉਹਨਾਂ ਵਰਗਾ ਸੁਭਾਅ ਹੋਰ ਕਿਸੇ ਦਾ ਹੋ ਨਹੀਂ ਸਕਦਾ। ਅਸੀਂ ਬੜੀ ਉਹਨਾਂ ਦੇ ਨਾਲ ਸਟਰਗਲ ਕੀਤੀ। ਸਾਡਾ ਗੁਰਚਰਨ ਸਿੰਘ ਚੰਨ ਮੱਧੂ ਸੰਘੀ ਦੇ ਨਾਲ ਢਾਡੀ ਜਥਾ ਸੀਗਾ ਤੇ ਉਹਨਾਂ ਦਾ ਕੇਹਰ ਸਿੰਘ ਮਝੈਲ ਦੇ ਨਾਲ ਢਾਡੀ ਜਥਾ, ਕਵੀਸ਼ਰੀ ਜਥਾ ਸੀਗਾ।
ਤੁਸੀਂ ਵੀ ਗਿਆਨੀ ਗੁਰਨਾਮ ਸਿੰਘ ਜੀ ਨਾਲ ਗਾਉਂਦੇ ਰਹੇ?
ਨਹੀਂ ਜੀ, ਮੈਂ ਉਹਨਾਂ ਦੇ ਨਾਲ ਕਵੀਸ਼ਰੀ ਨਹੀਂ ਕੀਤੀ, ਪਰ ਅਸੀਂ ਸਟੇਜਾਂ ਤੇ ਬਹੁਤ ਸਮਾਂ ਇਕੱਠੇ ਰਹੇ ਹਾਂ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸ਼ਰਨਜੀਤ ਸਿੰਘ ਹੈ, ਸਰੰਗੀ ਮਾਸਟਰ।
ਕਿਹੜੇ ਨਗਰ ਤੋਂ?
ਮੈਂ ਮੇਰਾ ਨਗਰ ਆ ਪਿੰਡ ਰਾਮਪੁਰਾ, ਗਮਾਨਪੁਰੇ ਦੇ ਲਾਗੇ।
ਅੰਮ੍ਰਿਤਸਰ ਕੋਲੇ?
ਹਾਂਜੀ, ਅੰਮ੍ਰਿਤਸਰ ਤੋਂ।
ਠੀਕ ਹੈ। ਤੇ ਗਿਆਨੀ ਜੀ ਤੁਹਾਨੂੰ ਆਖਰੀ ਵਾਰੀ ਕਦੋਂ ਮਿਲੇ? ਗਿਆਨੀ ਗੁਰਨਾਮ ਸਿੰਘ
ਗਿਆਨੀ ਜੀ ਮੈਨੂੰ ਆਖਰੀ ਵਾਰੀ ਇੱਥੇ ਸਾਡੇ ਝਾੜ ਸਾਹਿਬ ਗੁਰਦੁਆਰਾ ਵਾ ਗੱਗੂ ਬੂਏ ਦੇ ਲਾਗੇ, ਉੱਥੇ ਆਖਰੀ ਸਾਨੂੰ ਉਹਨਾਂ ਦੇ ਦਰਸ਼ਨ ਹੋਏ।
ਹੂੰ
ਉਸ ਤੋਂ ਬਾਅਦ ਚਲੋ ਗੱਲਬਾਤ ਤੇ ਫੋਨ ਤੇ ਹੁੰਦੀ ਰਹਿੰਦੀ ਸੀ, ਪਰ ਦਰਸ਼ਨ ਸਾਨੂੰ ਉੱਥੇ ਹੋਏ ਉਹਨਾਂ ਦੇ।
ਹੂੰ
ਤੇ ਬਾਕੀ ਚਲੇ ਤਾਂ ਸਾਰੇ ਜਾਣਾ, ਪਰ ਜਿੰਨਾ ਇਕੱਠ ਉਸ ਰੰਗਲੀ ਰੂਹ ਦੇ ਸੰਬੰਧ ਵਿੱਚ ਹੋਇਆ, ਇੰਨਾ ਮੈਂ ਇਕੱਠ ਹੋਰ ਕਿਤੇ ਨਹੀਂ ਵੇਖਿਆ। ਬਹੁਤ ਮਿੱਠ ਬੋਲੜੇ ਸਨ, ਬਹੁਤ ਵਧੀਆ ਰੂਹ ਦੇ ਮਾਲਕ ਸਨ, ਬਹੁਤ ਵਧੀਆ ਰੂਹ ਸੀ। ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦੀ ਸਮੱਤ ਬਖਸ਼ੇ ਤੇ ਪਰਿਵਾਰ ਨੂੰ ਸਤਿਗੁਰੂ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਤੇ।
ਬਹੁਤ ਹੀ ਕੋਈ ਲਫ਼ਜ਼ਾਂ ਵਿੱਚ ਦੱਸਿਆ ਨਹੀਂ ਜਾ ਸਕਦਾ, ਜੋ ਆਪਣੇ ਮਹਾਨ ਕਵੀਸ਼ਰ ਪ੍ਰਚਾਰਕ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਸਿੱਖ ਪੰਥ ਲਈ, ਪ੍ਰਚਾਰ ਦੇ ਲਈ ਆਪਣਾ ਸਾਰਾ ਜੀਵਨ ਬਿਤਾਇਆ, ਉਹਨਾਂ ਦੀ ਆਪਾਂ ਅੰਤਮ ਅਰਦਾਸ ਸ਼ਾਮਲ ਹੋਣ ਲਈ ਇਕੱਤਰ ਹੋਏ ਹਾਂ। ਮੌਤ ਇੱਕ ਅਟਲ ਸੱਚਾਈ ਹੈ। ਜਿਸ ਦਿਨ ਇਨਸਾਨ ਦਾ ਜਨਮ ਹੁੰਦਾ, ਮੌਤ ਦਾ ਸਮਾਂ ਉਸ ਵੇਲੇ ਨਿਸ਼ਚਿਤ ਹੋ ਜਾਂਦਾ ਹੈ। ਗੁਰਬਾਣੀ ਵਿੱਚ ਲਿਖਿਆ, ਮਰਨ ਲਿਖਾਏ ਮੰਡਲ ਮੇ ਆਏ। ਪਰ ਅੱਜ ਤੱਕ ਕੋਈ ਸਮਝ ਨਹੀਂ ਸਕਿਆ ਮੌਤ ਕਦੋਂ ਅੱਜ ਕਿਸ ਤਰ੍ਹਾਂ ਆਉਂਦੀ ਹੈ। ਗੁਰਬਾਣੀ ਵਿੱਚ ਲਿਖਿਆ, ਕਿਆ ਜਾਣਾ ਕੋਈ ਮਰੇਂਗੇ ਕੈਸਾ ਮਰਨਾ ਹੋਏ। ਨਾਲ ਹੀ ਗੁਰਬਾਣੀ ਨੇ ਨਿਰਣਾ ਕਰ ਦਿੱਤਾ, ਜੇਕਰ ਸਾਹਿਬ ਮਰਨੋਂ ਵਿਸਰੇ ਤਾਂ ਸਹਿਲਾ ਮਰਨਾ ਹੋਏ। ਜੋ ਉਸ ਪਰਮਾਤਮਾ ਦੀ ਯਾਦ ਵਿੱਚ ਰਹਿੰਦਿਆਂ ਹੋਇਆਂ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ ਦੇ ਆਸ਼ੇ ਮੁਤਾਬਕ ਜੀਵਨ ਬਤੀਤ ਕਰੇ ਤਾਂ ਮੌਤ ਵੀ ਸਦਾ ਨਹੀਂ ਆਉਂਦੀ। ਸਰਦਾਰ ਗੁਰਨਾਮ ਸਿੰਘ ਜੀ, ਉਹਨਾਂ ਦੀ ਜੀਵਨੀ ਵੀ ਲਫ਼ਜ਼ਾਂ ਦੀ ਮੁਹਤਾਜ ਨਹੀਂ ਹੈ। ਬਹੁਤ ਹੀ ਮਿਲਾਪੜੇ, ਬਹੁਤ ਹੀ ਸੂਝਵਾਨ ਵਿਦਵਾਨ, ਜਿਨ੍ਹਾਂ ਨੇ ਕਿ ਹਮੇਸ਼ਾ ਹੀ ਕੌਮ ਦੀ ਚੜ੍ਹਦੀ ਕਲਾ ਲਈ, ਪੰਥ ਦੀ ਚੜ੍ਹਦੀ ਕਲਾ ਲਈ ਆਪਣੇ ਜੀਵਨ ਬਿਤਾਇਆ। ਕੋਈ ਲਫ਼ਜ਼ਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਬਹੁਤ ਨਿੱਘੇ ਸੁਭਾਅ ਦੇ ਮਾਲਕ। ਜੇ ਮੈਂ ਕਹਿ ਲਵਾਂ ਕਿ ਇਸ ਨਗਰ ਦੇ ਵਿੱਚ ਜਿੰਨੇ ਮੇਰੇ ਸੱਜਣ ਨੇ, ਇਹਨਾਂ ਦੇ ਨਾਲ ਮੇਰਾ ਜੇ ਕਹਿ ਲਵਾਂ ਬਚਪਨ ਤੋਂ ਹੀ ਸਾਂਝ ਰਹੀ ਹੈ, ਕੋਈ ਗਲਤ ਗੱਲ ਨਹੀਂ ਹੋਵੇਗੀ। ਇਹ ਸੰਗਤਾਂ ਦੀਆਂ ਅਸੀਸਾਂ ਤੇ ਗੁਰੂਆਂ ਦੀ ਕਿਰਪਾ ਨਾਲ ਅੱਜ ਬਤੌਰ ਇਸ ਇਲਾਕੇ ਦਾ ਤੇ ਉਸ ਮਹਾਨ ਸੰਤ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਇੱਥੇ ਗੁਰੂ ਬੋਲ ਰਿਹਾ, ਪਰ ਇਸ ਪਰਿਵਾਰ ਨਾਲ, ਇਸ ਨਗਰ ਨਾਲ, ਇਸ ਸਾਰੀ ਟੀਮ ਦੇ ਨਾਲ ਜੋ ਨਿੱਜੀ ਪਿਆਰ, ਜੋ ਨਿੱਜੀ ਸਮਾਂ ਅਸੀਂ ਬਿਤਾਇਆ, ਉਹ ਬਹੁਤ ਹੀ ਵਧੀਆ ਇਨਸਾਨ ਸਰਦਾਰ ਗੁਰਨਾਮ ਸਿੰਘ ਜੀ, ਜੋ ਜੇ ਕਹਿ ਲਈਏ ਕਿ ਆਪਣਾ ਜੀਵਨ ਸਫਲਾ ਕਰਕੇ ਇਸ ਦੁਨੀਆ ਨੂੰ ਅਲਵਿਦਾ ਕਰਕੇ ਗਏ ਨੇ, ਕੋਈ ਗਲਤ ਗੱਲ ਨਹੀਂ ਹੋ ਸਕਦੀ। ਉਹਨਾਂ ਦੀਆਂ ਸੇਵਾਵਾਂ ਜੋ ਕਿ ਰਹਿੰਦੀ ਦੁਨੀਆ ਤੱਕ ਸਿੱਖ ਪੰਥ ਤੇ ਕਵੀਸ਼ਰੀ ਜੋ ਸਭਾ ਸਾਰੇ ਜਿਨ੍ਹਾਂ ਜਿਨ੍ਹਾਂ ਨੇ ਵੀ ਉਹਨਾਂ ਨੂੰ ਮਿਲਿਆ, ਰਹਿੰਦੀ ਦੁਨੀਆ ਤੱਕ ਉਹਨਾਂ ਦੀਆਂ ਸੇਵਾਵਾਂ ਨੂੰ ਯਾਦ ਕੀਤਾ ਜਾ ਸਕੇਗਾ। ਪਰ ਉਸ ਪਰਮਾਤਮਾ ਕੋਈ ਜ਼ੋਰ ਨਹੀਂ ਚੱਲਦਾ ਵੀ ਠਾਕੁਰ ਸੋ ਨਾਹੀ ਜਾਰਾ ਤਾਕੋ ਕੀਜੈ ਹਰ ਨਮਸਕਾਰਾ। ਉਸ ਅੱਗੇ ਸਿਰ ਝੁਕਾਇਆ ਜਾ ਸਕਦਾ ਹੈ। ਜਿਸ ਕੀ ਵਸਤ ਸੋਈ ਲੈ ਜਾਏ, ਰੋਸ ਕਿਸੇ ਸੋ ਕੀਏ। ਉਸ ਨਾਲ ਰੋਸ ਨਹੀਂ ਕੀਤਾ ਜਾ ਸਕਦਾ। ਉਸ ਅੱਗੇ।
ਤੇ ਅਸੀਂ ਇਹ ਵਿਚਾਰ ਕੀਤੀ ਕਿ ਅੱਜ ਕੌਮ ਦਾ ਇੱਕ ਵਿਦਵਾਨ ਹੋਰ ਚਲਾ ਗਿਆ, ਇੱਕ ਥੰਮ ਹੋਰ ਡਿੱਗ ਪਿਆ। ਕਿਉਂਕਿ ਗੁਰੂ ਪਿਆਰਿਓ, ਭਾਵੇਂ ਕੋਈ ਕਵੀਸ਼ਰ ਪਰਿਵਾਰ ਹੈ, ਕਵੀਸ਼ਰ ਹੈ, ਭਾਵੇਂ ਰਾਗੀ ਢਾਡੀ ਕੋਈ ਪ੍ਰਚਾਰਕ ਹੈ ਗੁਰੂ ਘਰ ਦਾ, ਯਾਦ ਰੱਖਿਓ, ਜਿਹੜਾ ਰੱਬ ਦੀ ਉਸਤਤ ਕਰਦਾ ਹੈ, ਆਪਣੇ ਖਸਮ ਆਪਣੇ ਮਾਲਕ ਦੀ ਉਸਤਤ ਕਰਦਾ ਹੈ, ਉਹਦੇ ਵਰਗਾ ਵਿਦਵਾਨ ਦੁਨੀਆ ਵਿੱਚ ਨਹੀਂ, ਤੇ ਉਹਦੇ ਜਾਣ ਦੇ ਨਾਲ ਬੜਾ ਵੱਡਾ ਘਾਟਾ ਪੈਂਦਾ ਹੈ। ਪਰ ਜਿੱਥੇ ਗੱਲ ਇਹ ਆ ਜਾਂਦੀ ਹੈ ਜ਼ਿੰਦਗੀ ਦੇ ਵਿੱਚੋਂ ਕੁਝ ਸਮੇਂ ਨੂੰ ਲੰਘਣ ਦੀ ਤੇ ਜ਼ਿੰਦਗੀ ਨੂੰ ਚਲੇ ਜਾਣ ਦੀ, ਇੱਥੇ ਆ ਕਰਕੇ ਸਾਡੇ ਸਾਰਿਆਂ ਦੇ ਹੱਥ ਜਿਹੜੇ ਨੇ ਉਹ ਪਿੱਛੇ ਹਟ ਜਾਂਦੇ ਨੇ। ਇਸ ਕਰਕੇ ਜ਼ਿੰਦਗੀ ਜਿਹੜੀ ਹੈ ਬੜੀ ਗੁਰੂ ਪਿਆਰਿਓ ਹੈ ਤਾਂ ਕੀਮਤੀ ਹੈ, ਪਰ ਜਦੋਂ ਮੌਤ ਵਾਲਾ ਰਸਤਾ ਆਉਂਦਾ ਹੈ ਸੰਗਤ ਜੀ, ਉਦੋਂ ਮੌਤ ਵਾਲੇ ਰਸਤੇ ਤੇ ਕਿਸੇ ਦਾ ਕੋਈ ਯਤਨ ਨਹੀਂ ਚੱਲਦਾ।
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਉੱਚੀ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ। ਮੰਗੇ ਧੰਨਵਾਦ ਕਰਦੇ ਕਿਉਂਕਿ ਇਲਾਕੇ ਦੇ ਅੰਦਰ ਆਈ ਸਾਰੀ ਸੰਗਤ ਦੀ ਇਹਨਾਂ ਨੇ ਸੇਵਾ ਕੀਤੀ ਹੈ। ਇਸ ਸਮਾਗਮ ਦੇ ਅੰਦਰ ਵਿਸ਼ੇਸ਼ ਸਹਿਯੋਗ ਸਾਡੇ ਸਤਿਕਾਰਯੋਗ ਗਿਆਨੀ ਜੱਸਾ ਸਿੰਘ ਜੀ, ਗਿਆਨੀ ਸ਼ਾਮ ਸਿੰਘ ਜੀ, ਗਿਆਨੀ ਹਰਭਜਨ ਸਿੰਘ ਜੀ, ਗਿਆਨੀ ਸੁਖਦੇਵ ਸਿੰਘ ਜੀ ਕਲਸੀ ਇਹਨਾਂ ਨੇ ਕੀਤਾ। ਆਓ ਹੁਣ ਸਰਪੰਚ ਸਾਹਿਬ ਆਏ ਹੋਏ ਸਾਰੀਆਂ ਸ਼ਖਸੀਅਤਾਂ ਦਾ, ਸਾਰੇ ਪਤਵੰਤੇ ਸੱਜਣਾਂ ਦਾ ਧੰਨਵਾਦ।
ਸਤਨਾਮ ਸਤਨਾਮ ਜੀ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ ਹਰ
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ।
ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ ਹਰ
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ।
ਸੁਣਦਾ ਆ ਰਿਹਾ, ਦੇਖਦਾ ਆ ਰਿਹਾ, ਸ਼ਾਇਦ ਮੈਂ ਨੌਵੀਂ ਕਿ ਦਸਵੀਂ ਚ ਪੜ੍ਹਦਾ ਸੀ। ਪੰਥ ਦੀ ਮਹਾਨ ਹਸਤੀ, ਪੰਥ ਦੇ ਮਹਾਨ ਵਿਦਵਾਨ, ਪੰਥ ਦੇ ਮਹਾਨ ਕਵੀਸ਼ਰ ਪੰਡਤ ਗਿਆਨੀ ਮੋਹਨ ਸਿੰਘ ਜੀ ਘਰਿਆਲਾ। ਉਸ ਤੋਂ ਪਹਿਲਾਂ ਤਾਂ ਨਹੀਂ ਮੈਨੂੰ ਪਤਾ ਕਿ ਕਿਸੇ ਜਥੇ ਜਿਨ੍ਹਾਂ ਨੇ ਸੇਵਾ ਕੀਤੀ ਹੈ। ਮੈਂ ਆਪਣੇ ਵਲਟੋਹੇ ਨਗਰ ਦੇ ਵਿੱਚ ਧੰਨ ਧੰਨ ਬਾਬਾ ਭਾਈ ਝਾੜੂ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ ਜੋੜ ਮੇਲਿਆਂ ਤੇ ਬਚਪਨ ਤੋਂ ਇਹਨਾਂ ਦੇ ਦਰਸ਼ਨ ਕਰਦਾ ਰਿਹਾ ਔਰ ਅਖੀਰਲੇ ਸਵਾਸ ਤੱਕ ਵੀ ਆਪਣੇ ਇਸ ਅਕੀਦੇ ਨੂੰ, ਆਪਣੀ ਇਸ ਸੋਚ ਨੂੰ ਜਿਹੜਾ ਆ ਉਹਨਾਂ ਨੇ ਸਮਰਪਿਤ ਕਰ ਛੱਡਿਆ। ਬੜੀ ਸੁਰੀਲੀ ਆਵਾਜ਼ ਸੀ, ਭਾਵੇਂ ਪਿਛਲੇ ਕੁਝ ਸਮੇਂ ਤੋਂ ਉਹਨਾਂ ਦੀ ਆਵਾਜ਼ ਦੇ ਵਿੱਚ ਥਰਥਰਾਹਟ ਆ ਗਈ ਸੀ, ਕੰਬਣੀ ਆ ਗਈ ਸੀ, ਪਰ ਜਦੋਂ ਕਿਸੇ ਸਮੇਂ ਆਪ ਆਗੂ ਤੇ ਪਾਸ਼ੂ ਰਹਿ ਕੇ ਕਵੀਸ਼ਰੀ ਕਰਦੇ ਸੀ, ਉਹਦਾ ਆਨੰਦ ਹੀ ਵੱਖਰਾ ਸੀ। ਅੱਜ ਉਹਨਾਂ ਦੇ ਹੋਣਹਾਰ ਬੱਚੇ ਆਪਣੇ ਬਾਪ ਦੇ ਨਕਸ਼ੇ ਕਦਮਾਂ ਤੇ ਚੱਲ ਰਹੇ ਨੇ। ਸਤਿਗੁਰੂ ਸਮਰੱਥਾ ਤੇ ਸ਼ਕਤੀ ਬਖਸ਼ਣ, ਆਪਣੇ ਬਾਪ ਦੇ ਨਾਮ ਨੂੰ ਚਾਰ ਚੰਨ ਲਗਾਉਣ। ਬੜੀਆਂ ਹਸਤੀਆਂ ਜਿਹੜੀਆਂ ਨੇ ਪੰਥ ਦੀਆਂ ਸਰਮੌਰ ਹਸਤੀਆਂ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਅੱਜ ਦੇ ਇਸ ਸਮਾਗਮ ਵਿੱਚ ਹਾਜ਼ਰ ਹੋਈਆਂ ਨੇ। ਸਤਿਕਾਰਯੋਗ ਬਾਬਾ ਚਰਨਜੀਤ ਸਿੰਘ ਜੀ ਸੁਰ ਸਿੰਘ ਵਾਲੇ, ਸਾਡੇ ਸਤਿਕਾਰਯੋਗ ਬਾਬਾ ਗਿਆਨ ਸਿੰਘ ਜੀ ਮਨਿਹਾਲੇ ਵਾਲੇ ਤੇ ਹੋਰ ਧਾਰਮਿਕ ਹਸਤੀਆਂ। ਤੇ ਸਭ ਤੋਂ ਵੱਡੀ ਗੱਲ ਹੈ ਕਿ ਗੁਰੂ ਘਰ ਦੇ ਢਾਡੀ ਸਿੰਘ, ਕਵੀਸ਼ਰ ਸਿੰਘ ਤੇ ਪ੍ਰਚਾਰਕ ਸਿੰਘ, ਜਿਨ੍ਹਾਂ ਦਾ ਸਾਡੀ ਕੌਮ ਦੇ ਵਿੱਚ ਸਭ ਤੋਂ ਵੱਡਾ ਸਤਿਕਾਰ ਤੇ ਮਾਣ ਹੈ ਤੇ ਕੌਮ ਨੂੰ ਵੀ ਕਰਨਾ ਚਾਹੀਦਾ, ਜਿਨ੍ਹਾਂ ਦਾ ਬਹੁਤ ਉੱਚਾ ਤੇ ਸੁੱਚਾ ਸਥਾਨ ਹੈ। ਅੱਜ ਉਹਨਾਂ ਦੀ ਫੁਲਵਾੜੀ ਦਾ ਇੱਕ ਫੁੱਲ ਜਿਹੜਾ ਹੈ ਉਹ ਟੁੱਟ ਕੇ ਸਦਾ ਲਈ ਵਿਛੋੜਾ ਦੇ ਗਿਆ। ਸਤਿਗੁਰੂ ਰਹਿਮਤ ਕਰਨ, ਭਾਈ ਗੁਰਨਾਮ ਸਿੰਘ ਹੋਰਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਿੱਛੇ ਸਾਰੇ ਪਰਿਵਾਰ ਨੂੰ, ਸਮੂਹ ਸੰਗੀਆਂ ਸਾਥੀਆਂ ਨੂੰ ਇਸ ਅਸਹਿ ਵਿਛੋੜੇ ਨੂੰ ਜਰਨ ਦੀ, ਸਹਿਣ ਦੀ ਸਤਿਗੁਰੂ ਸਮਰੱਥਾ ਤੇ ਸ਼ਕਤੀ ਪ੍ਰਦਾਨ ਕਰਨ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਆਪਣੇ ਰੰਗਲੇ ਸੱਜਣ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਸ਼ਰਧਾ ਦੇ ਫੁੱਲ ਭੇਂਟ ਕਰਦਾ ਹੋਇਆ ਖਿਮਾ ਦਾ ਜਾਚਕ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦੇ ਹਾਂ ਪ੍ਰੋਫੈਸਰ ਸਾਹਿਬ ਜੀ ਦਾ। ਬੜੇ ਕੀਮਤੀ ਲਫ਼ਜ਼ਾਂ ਦੇ ਨਾਲ ਉਹਨਾਂ ਨੇ ਸੀਮਤ ਸਮੇਂ ਦੇ ਅੰਦਰ ਸਾਰਾ ਕੁਝ ਬਿਆਨ ਕਰ ਦਿੱਤਾ ਹੈ। ਪਰਿਵਾਰ ਦੇ ਨਾਲ ਇਸ ਦੁੱਖ ਦੇ ਅੰਦਰ ਤੁਸੀਂ ਸ਼ਾਮਲ ਹੋ, ਤਹਿ ਦਿਲੋਂ ਧੰਨਵਾਦ ਹੈ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ ਹਰ,
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।